ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਦੂਜੇ ਲੜਾ ਕੇ ਰਾਜ ਲੈਂਦੇ ਨੇ, ਅਸੀਂ ਇਕੱਠੇ ਹੋ ਕੇ ਰਾਜ ਲੈਂਦੇ ਹਾਂ। ਇਹ ਜਿਹੜੀ ਭਰਤੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਸਾਰੀ ਪਾਰਟੀ ਨੇ ਫੈਸਲਾ ਕੀਤਾ ਕਿ ਕਿਉਂਕਿ ਪੰਜ ਸਾਲ ਹੋ ਗਏ ਆ ਮੈਂਬਰਸ਼ਿਪ ਪਿਛਲੀ ਨੂੰ ਔਰ ਪੰਜ ਸਾਲਾਂ ਬਾਅਦ ਜਿਹੜੀ ਮੈਂਬਰ ਦੁਬਾਰਾ ਬਣਦੇ ਆ, ਸਾਰੇ ਮੈਂਬਰ ਨਵੇਂ ਸਿਰੋਂ ਬਣਦੇ ਆ, ਤਾਂ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਏ ਔਰ ਸਟੇਟ ਦਾ ਜਿਹੜਾ ਟਾਰਗੇਟ ਪੱਚੀ ਲੱਖ ਦਾ ਪਹਿਲੇ ਪੜਾਅ ਦਾ ਰੱਖਿਆ ਔਰ ਪੰਜਾਹ ਲੱਖ ਤੱਕ ਇਹਨੂੰ ਲੈ ਕੇ ਜਾਣਾ। ਇਸੇ ਕਰਕੇ ਇੱਥੇ ਜਿਸ ਤਰ੍ਹਾਂ ਗਰੇਵਾਲ ਸਾਹਿਬ ਇਹਨਾਂ ਨੇ ਦੱਸਿਆ ਕਿ ਜੇ ਆਪਾਂ ਪੱਚੀ ਲੱਖ ਦਾ ਪਹਿਲੇ ਪੜਾਅ ਦਾ ਲੈ ਕੇ ਚੱਲਦੇ ਹਾਂ ਤਾਂ ਇੱਕ ਹਲਕੇ ਦਾ ਪੱਚੀ ਹਜ਼ਾਰ ਹੋ ਗਿਆ, ਪਰ ਇਹਨੂੰ ਆਪਾਂ ਚਾਲੀ ਪੰਜਾਹ ਹਜ਼ਾਰ ਤੱਕ ਲੈ ਕੇ ਜਾਣਾ। ਇਸ ਕਰਕੇ ਇਹ ਟੀਚਾ ਹੈ ਤੇ ਵਰਕਰ ਸਾਹਿਬਾਨ ਦੇ ਵਿੱਚ ਸਾਡੀ ਲੀਡਰਸ਼ਿਪ ਸੀਨੀਅਰ, ਮੈਥੋਂ ਵੀ ਸੀਨੀਅਰ ਨੇ, ਤਾਂ ਸੀਨੀਅਰ ਲੀਡਰਸ਼ਿਪ ਦੇ ਵਿੱਚ ਜਿਹੜਾ ਹੈ ਪੂਰਾ ਉਤਸ਼ਾਹ ਹੈ, ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਮੈਂ ਸਮਝਦਾ ਕਿ ਵੱਧ ਤੋਂ ਵੱਧ ਭਰਤੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਭਰਤੀ ਹੋਏਗੀ ਔਰ ਇਹ ਵਰਕਰਾਂ ਦਾ ਮੈਂ ਜੋਸ਼ ਦੇਖਿਆ, ਵਰਕਰਾਂ ਦੇ ਵਿੱਚ ਜੋ ਉਤਸ਼ਾਹ ਹੈ ਉਹ ਦੇਖਿਆ।
ਅੱਜ ਦੀ ਜੋ ਮੀਟਿੰਗ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਦੀ ਮੀਟਿੰਗ ਹੋਈ ਹੈ, ਬੜੀ ਭਰਵੀਂ ਤੇ ਕਾਮਯਾਬ ਮੀਟਿੰਗ ਹੋਈ ਹੈ। ਲੱਗਦਾ ਪਿਆ ਹੈ ਤੇ ਵਰਕਰਾਂ ਦਾ ਉਤਸ਼ਾਹ ਦੇਖ ਕੇ ਕਿ ਦੋ ਹਜ਼ਾਰ ਸਤਾਈ 'ਚ ਸੱਤਾ ਸੱਤਾ ਦੇ ਵਿੱਚ ਵਾਪਸੀ ਕਰੇਗਾ ਅਕਾਲੀ ਦਲ ਤੇ ਆਪਣੀ ਜੋ ਸਾਡੀ ਰਵਾਇਤੀ ਪਾਰਟੀ ਹੈ, ਖੇਤਰੀ ਪਾਰਟੀ ਹੈ ਅਕਾਲੀ ਦਲ, ਉਸ ਨੂੰ ਲੋਕਾਂ ਤੋਂ ਹੁਣ ਬੜਾ ਹੁੰਗਾਰਾ ਮਿਲ ਰਿਹਾ ਹੈ। ਤੁਸੀਂ ਦੇਖਿਆ ਹੋਣਾ ਮਾਘੀ ਦੇ ਮੇਲੇ 'ਚ ਜੋ ਐਡਾ ਵੱਡਾ ਇਕੱਠ ਹੋਇਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਆਪਣੇ ਸਾਰਾ ਕੁਝ ਆਪਣੇ ਝੋਲੀ 'ਚ ਪਾ ਲਿਆ, ਜੋ ਵੀ ਗੁਨਾਹ ਕਿਸੇ ਨੇ ਕੀਤੇ ਸੀਗੇ ਉਹ ਵੀ ਆਪਣੇ ਸਿਰ ਮੱਥੇ ਲੈ ਲਏ। ਇਸ ਦਾ ਇਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਿੱਖਾਂ ਦੇ ਮਨਾਂ ਵਿੱਚ ਬਹੁਤ ਮੋੜਾ ਪਿਆ ਹੈ ਔਰ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ 'ਤੇ ਅਕਾਲੀ ਦਲ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਫਤਿਹ ਪ੍ਰਾਪਤ ਕਰੇਗਾ।
ਅੱਜ ਆ ਭਰਤੀ ਦੀ ਮੀਟਿੰਗ ਆ ਜੀ, ਭਰਤੀ ਸ਼ੁਰੂ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਸਰ ਦਰਬਾਰਾ ਸਿੰਘ ਗੁਰੂ, ਸਰ ਗਰੇਵਾਲ ਸਾਹਿਬ ਔਰ ਭੁਪਿੰਦਰ ਭਿੰਦਾ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਲੁਧਿਆਣੇ 'ਚ ਕੰਮ ਕਰਨਾ ਔਰ ਭਰਤੀ ਲਈ ਲੋਕਾਂ 'ਚ, ਸਾਡੇ ਵਰਕਰਾਂ 'ਚ ਬੜਾ ਉਤਸ਼ਾਹ ਹੈ ਔਰ ਭਰਤੀ ਰਿਕਾਰਡ ਤੋੜ ਹੈ
ਜੀ। ਪਾਰਟੀ ਮਜ਼ਬੂਤ ਹੋ, ਅਕਾਲੀ ਦਲ ਬਾਹਰ ਨਿਕਲੇ?
ਅਕਾਲੀ ਦਲ ਪੂਰਾ ਬਾਹਰ ਨਿਕਲਿਆ, ਅਕਾਲੀ ਦਲ ਅੰਦਰ ਸੀ ਨਹੀਂ ਕਦੇ। ਅਕਾਲੀ ਦਲ ਹਮੇਸ਼ਾ ਬਾਹਰ ਹੈ, ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ।
ਪਾਰਟੀ ਮਜ਼ਬੂਤ ਹੋ ਗਈ ਤੁਹਾਡੀ?
ਪੂਰੀ ਜ਼ਬਰਦਸਤ ਮਜ਼ਬੂਤ ਹੈਗੀ ਵੀ ਆ, ਹੋਰ ਵੀ ਮਜ਼ਬੂਤੀ ਮਿਲੂਗੀ ਭਰਤੀ ਦੇ ਨਾਲ।
ਹਾਂਜੀ, ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਸਟਾਰਟ ਹੋਈ ਹੈਗੀ ਹੈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹੈਗੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜੋ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ।
ਔਰ ਇਹਦੇ ਵਿੱਚ ਕਿੰਨੀਆਂ ਸ਼ਹਾਦਤਾਂ ਦਿੱਤੀਆਂ ਗਈਆਂ ਇਸ ਪਾਰਟੀ ਨੂੰ ਖੜ੍ਹੇ ਕਰਨ ਵਾਸਤੇ। ਤਾਂ ਅੱਜ ਮੌਕਾ ਹੈਗਾ ਜੋ ਇਹ ਭਰਤੀ ਮੁਹਿੰਮ ਸਟਾਰਟ ਹੋਈ ਹੈ, ਇਹਦੇ ਵਿੱਚ ਜਿੱਥੇ ਆਪਾਂ ਬਜ਼ੁਰਗਾਂ, ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ, ਉੱਥੇ ਨਾਲ ਹੀ ਨਾਲ ਯੂਥ ਨੂੰ ਔਰ ਵੱਧ ਚੜ੍ਹ ਕੇ ਘਰ ਘਰ ਜਾ ਕੇ ਅਸੀਂ ਨੇ ਲੇਡੀਜ਼ ਨੂੰ ਵੀ ਇਸ ਦਾ ਪਾਰਟ ਬਣਾਉਣਾ ਹੈਗਾ ਆ, ਕਿਉਂਕਿ ਔਰਤਾਂ ਹਰ ਜਗ੍ਹਾ ਦੇ ਉੱਤੇ ਪਿੱਛੇ ਨਹੀਂ ਹੈਗੀਆਂ, ਅੱਗੇ ਵੱਧ ਕੇ ਪਾਰਟੀ ਨੂੰ ਵੀ ਮਜ਼ਬੂਤੀ ਕਰ ਦਿੰਦੀਆਂ ਦੇਣਗੀਆਂ ਔਰ ਜਿੱਥੇ ਉਹ ਘਰ ਨੂੰ ਮਜ਼ਬੂਤ ਬਣਾਉਂਦੀਆਂ। ਅਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੁਹਿੰਮ ਸਟਾਰਟ ਹੋਈ ਹੈ, ਇਸ ਦਾ ਤੁਸੀਂ ਹਿੱਸਾ ਬਣੋ ਵੱਧ ਚੜ੍ਹ ਕੇ, ਕਿਉਂਕਿ ਤੁਹਾਨੂੰ ਪਤਾ ਹੈ ਸਿਰਫ ਇੱਕੋ ਇੱਕ ਪਾਰਟੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ। ਇਸ ਨੂੰ ਮਜ਼ਬੂਤ ਕਰਨਾ ਤੁਹਾਡਾ ਆਪਣਾ ਫਰਜ਼ ਹੈ। ਅਤੇ ਆਓ ਆਪਾਂ ਇਸ ਦਾ ਹਿੱਸਾ ਬਣੀਏ ਔਰ ਵੱਧ ਚੜ੍ਹ ਕੇ ਅਸੀਂ ਆਪ ਅੱਗੇ ਹੋ ਕੇ ਆਪਾਂ ਜਿਹੜੇ ਅਸੀਂ ਹੁਣ ਵੈਸੇ ਕੈਂਪ ਲਗਾਵਾਂਗੇ, ਅਸੀਂ ਘਰ ਘਰ ਵੀ ਜਾਵਾਂਗੇ, ਤਾਂ ਕਿ ਤੁਸੀਂ ਆਪ ਇਹਦੇ ਇਸ ਮੁਹਿੰਮ ਦਾ ਇੱਕ ਹਿੱਸਾ ਬਣੋ। Thank you. ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੁਧਿਆਣਾ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਸੋ ਅਸੀਂ ਦੱਸ ਦੇਣਾ ਹੈਗਾ ਭਰਤੀ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਅਤੇ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਜਿਵੇਂ ਕਿ ਹੁਣ ਗਰੇਵਾਲ ਸਾਹਿਬ ਨੇ ਦੱਸਿਆ ਕਿ ਪੱਤਝੜ ਤੋਂ ਬਾਅਦ ਬਸੰਤ ਆਉਂਦੀ ਹੈ, ਬਸੰਤ ਤੋਂ ਬਾਅਦ ਪੱਤਝੜ ਆਉਂਦੀ ਹੈ। ਸੋ ਸਾਡੀ ਹੁਣ ਪੱਤਝੜ ਖਤਮ ਹੋ ਗਈ ਹੈ, ਬਸੰਤ ਆ ਗਈ ਹੈ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈਗਾ ਅਤੇ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਵੱਧ ਤੋਂ ਵੱਧ ਭਰਤੀ ਕਰਕੇ ਅਸੀਂ ਜਲਦੀ ਤੋਂ ਜਲਦੀ ਅਕਾਲੀ ਦਲ ਦੇ ਆਫਿਸ ਜਮ੍ਹਾਂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਇਹ ਲੱਗਦਾ ਅਕਾਲੀ ਦਲ ਦੀ ਲੇਡੀਜ਼ ਵੀ ਅੱਗੇ ਆਉਣੀ ਚਾਹੀਦੀ ਹੈ, ਕੋਈ ਅਕਾਲੀ ਦਲ ਦੀ ਪ੍ਰਧਾਨ ਵੀ ਕੋਈ ਅੱਗੇ ਆਉਣਾ ਚਾਹੀਦਾ, ਜਿਹੜਾ ਜਿਹੜੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਬੀਬੀਆਂ ਜੁੜੀਆਂ ਹੋਈਆਂ ਨੇ। ਜਿਵੇਂ ਕਿ ਦੇਖੋ, ਬੀਬੀ ਰਾਣੀ ਧਾਲੀਵਾਲ ਜੀ ਕਿੰਨੇ ਪੁਰਾਣੇ ਵਰਕਰ ਹੈਗੇ ਨੇ, ਬੀਬੀ ਪ੍ਰੇਮਾ ਜੀ ਹੈਗੇ ਨੇ, ਬੀਬੀ ਸੁਖਵਿੰਦਰ ਕੌਰ ਸੁੱਖੀ ਜੀ, ਬੀਬੀ ਭੁਪਿੰਦਰ ਕੌਰ ਜੀ, ਸਾਰੀਆਂ ਬੀਬੀਆਂ ਆਈਆਂ ਨੇ। ਕਿਉਂਕਿ ਇਹ ਨਾ ਬਹੁਤ ਛੋਟਾ ਸ਼ੋਰਟ ਟਰਮ, ਮਤਲਬ ਜੀ ਕੱਲ੍ਹ ਹੀ ਸਾਨੂੰ ਸ਼ਾਮ ਨੂੰ ਮੈਸੇਜ ਡਿਸਪਲੇ ਹੋਇਆ। ਸੋ ਅੱਜ ਅਸੀਂ ਜਲਦੀ ਤੋਂ ਜਲਦੀ ਜਿੰਨੇ ਹੋ ਸਕਦੇ ਆ, ਕਈ ਆਪਣੇ ਰੁਝੇਵਿਆਂ ਕਰਕੇ ਆਊਟ ਆਫ ਸਟੇਸ਼ਨ ਵੀ ਗਏ ਹੋਏ ਆ, ਇਸ ਕਰਕੇ ਨਹੀਂ ਪਹੁੰਚ ਸਕੇ, ਪਰ ਬਹੁਤ ਵੱਡਾ ਇਕੱਠ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ।